ਮੇਰੇ ਇਹ ਦੋਸਤ ਹੀ ਆ ਮੁੰਡੇ ਜਿਨ੍ਹਾਂ ਨੇ ਮੈਨੂੰ ਦਿੱਤਾ ਸੀ ਇਹ ਮੰਗ ਪੱਤਰ। ਮੈਨੂੰ ਦੱਸਿਆ ਨਹੀਂ ਪਹਿਲਾਂ ਉਹਨਾਂ ਨੇ ਵੀ ਮੰਗ ਪੱਤਰ 'ਚ ਕੀ ਲਿਖਿਆ ਵਾ। ਮੈਨੂੰ ਕਹਿੰਦੇ ਵੀ ਸਾਡਾ ਵੀ ਇੱਕ ਕੰਮ ਆ ਵੀ ਰਿਹਾ ਵਾ ਵੀ ਉਹ ਕਰੇਗਾ। ਉਹ ਫਿਰ ਜਦੋਂ ਮੰਗ ਪੱਤਰ ਮੈਂ ਬਾਅਦ 'ਚ ਪੜ੍ਹਿਆ, ਫਿਰ ਮੈਨੂੰ ਪਤਾ ਲੱਗਿਆ ਜੀ ਵੀ ਆਹ ਮੰਗ ਪੱਤਰ ਆ ਜੀ ਇਹਨਾਂ।
ਇਹ ਮੰਗ ਜਿਸ ਤਰ੍ਹਾਂ ਮੰਗੀ ਜਾ ਰਹੀ ਹੈ ਕਿ ਸੱਚਮੁੱਚ ਪੰਜਾਬ ਦੇ ਇੱਕ ਤੁਹਾਡਾ ਪਿੰਡ ਕਿ ਹੋਰ ਪਿੰਡਾਂ ਦੇ ਵਿੱਚ ਵੀ ਸਮੱਸਿਆ ਆਉਣ ਵਾਲੀ ਹੈ, ਕਿਉਂਕਿ ਇਹ ਇੱਕ ਵਿਅੰਗ ਟਾਈਪ ਨਹੀਂ ਹੈਗਾ, ਇਹ ਇੱਕ ਸੰਕੇਤ ਹੈ। ਜਿਸ ਤਰ੍ਹਾਂ ਭਰੂਣ ਹੱਤਿਆ ਦੀ ਗੱਲ ਕਰਦੇ ਹਾਂ ਆਪਾਂ, ਧੀਆਂ ਨੂੰ ਜਾਂ ਫਿਰ ਜਿਹੜੀਆਂ ਕੁੜੀਆਂ ਨੂੰ ਮਾਰ ਦਿੱਤਾ ਗਿਆ ਪਿਛਲੇ ਸਮੇਂ ਦੇ ਵਿੱਚ, ਇਹ ਵੱਡੀਆਂ ਖਬਰਾਂ ਸਾਹਮਣੇ ਆਈਆਂ, ਪਰ ਕਿਤੇ ਨਾ ਕਿਤੇ ਭਵਿੱਖ ਦੇ ਲਈ ਇੱਕ ਵੱਡੀ ਚੁਣੌਤੀ ਹੈ ਇਹ, ਕਿਤੇ ਨਾ ਕਿਤੇ ਇੱਕ ਵੱਡਾ ਮੁੱਦਾ।
ਹਾਂਜੀ,
ਭਾਵੇਂ ਇੱਕ ਅੱਜ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਵਿਅੰਗ ਦੇ ਤੌਰ ਦੇ ਉੱਤੇ ਜਾਂ ਫਿਰ ਇੱਕ ਹਾਸੇ ਮਜ਼ਾਕ ਦੇ ਵਿੱਚ ਲੈ ਰਹੇ ਨੇ, ਪਰ ਭਵਿੱਖ ਦੇ ਵਾਸਤੇ ਇੱਕ ਗੰਭੀਰ ਇਸ਼ੂ ਇੱਕ ਹੋਰ ਪੰਜਾਬ ਦੇ ਲਈ ਖੜਾ ਹੁੰਦਾ ਜਾ ਰਿਹਾ।
ਵੀ ਮੈਨੂੰ ਲੱਗਦਾ, ਮੈਨੂੰ ਮਹਿਸੂਸ ਹੋਇਆ ਵੀ ਘੱਟ ਗਈ ਗਿਣਤੀ, ਜ਼ਿਆਦਾ ਨਹੀਂ, ਕੁੜੀਆਂ ਦੀ ਘੱਟ ਆ ਮੁੰਡਿਆਂ ਨਾਲੋਂ।
ਜੀ। ਹੂੰ
ਤੇ ਇੱਕ ਕੁੜੀਆਂ ਜ਼ਿਆਦਾ ਇੰਟੈਲੀਜੈਂਟ ਕਰਕੇ ਕੁੜੀਆਂ ਬਾਹਰ ਉੱਠਦੀਆਂ ਜੀ, ਆਈਲੈਟਸ ਕਰਕੇ ਵੀ ਜ਼ਿਆਦਾ ਉੱਠਦੀਆਂ ਨਾ।
ਹੂੰ
ਇਹ ਮੁੰਡੇ ਆਏ ਨਹੀਂ ਕਿ ਕੋਈ ਨਸ਼ਾ ਕਰਦੇ, ਬਹੁਤ ਸਿਆਣੇ ਮੁੰਡੇ ਹੈਗੇ ਆ, ਪੂਰੇ ਵਧੀਆ ਪਰਿਵਾਰਾਂ ਤੋਂ, ਤੇ ਉਹਨਾਂ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਸੀਗਾ ਇਹਨਾਂ ਨੂੰ।
ਜੀ। ਹੂੰ। ਕਿਤੇ ਤਾਂ ਕਰਕੇ ਤਾਂ ਨਹੀਂ ਦੇਤਾ ਮੰਗ ਪੱਤਰ ਵੀ ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਮੰਤਰੀਆਂ ਨੇ, ਕਈਆਂ ਨੇ ਪਹਿਲਾਂ ਵਿਆਹ ਕਰਾ ਲਏ, ਜਿਸ ਨੂੰ ਲੈ ਕੇ ਵਿਰੋਧੀ ਵੀ ਲਗਾਤਾਰ ਤੰਜ ਕਰਦੇ ਸੀ।
ਨਹੀਂ ਨਹੀਂ ਸਰ,
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਵੱਲੋਂ। ਪਰ ਜਿਸ ਤਰ੍ਹਾਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੱਖੋ ਵੱਖ ਲੀਡਰਾਂ ਨੂੰ ਦੀ ਗੱਲ ਕਰ ਲਈਏ, ਮੰਗ ਪੱਤਰ ਵੇਖਣ ਨੂੰ ਮਿਲਦੇ ਨੇ ਕਿ ਮੰਗ ਪੱਤਰ ਦਿੱਤਾ ਜਾਂਦਾ ਹੈ, ਪਰ ਹੁਣ ਇੱਕ ਵੱਖਰਾ ਮੰਗ ਪੱਤਰ ਮੋਗਾ ਜ਼ਿਲ੍ਹਾ ਦੇ ਪਿੰਡ ਹਿੰਮਤਪੁਰਾ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਸਰਪੰਚ ਸਾਹਿਬ ਨੂੰ ਦਿੱਤਾ ਗਿਆ। ਸਾਡੇ ਨਾਲ ਸਰਪੰਚ ਸਾਹਿਬ ਪਿੰਡ ਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਇੱਕ ਵਾਰ ਤੁਹਾਨੂੰ ਉਹ ਮੰਗ ਪੱਤਰ ਪੜ੍ਹ ਕੇ ਸੁਣਾ ਦਈਏ, ਉਸ ਦੇ ਵਿੱਚ ਕੀ ਕੁਝ ਉਹਨਾਂ ਨੇ ਕਿਹਾ ਗਿਆ। ਸੇਵਾ ਵਿਖੇ ਮਾਨਯੋਗ ਸਰਪੰਚ ਸਾਹਿਬ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਵਿਸ਼ਾ ਜਿਹੜਾ ਰੱਖਿਆ ਗਿਆ 30 ਸਾਲ ਦੇ ਨੌਜਵਾਨਾਂ ਦੇ ਵਿਆਹ ਨਾ ਹੋਣ ਸੰਬੰਧੀ। ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ 30 ਸਾਲਾ ਨੌਜਵਾਨ ਆਪਣੇ ਵਿਆਹ ਕਰਾਉਣਾ ਚਾਹੁੰਦੇ ਹਾਂ, ਸਾਨੂੰ ਕੋਈ ਰਿਸ਼ਤਾ ਨਹੀਂ ਕਰ ਰਿਹਾ, ਅਸੀਂ ਬਹੁਤ ਦੁਖੀ ਹਾਂ। ਜੇ ਸਾਨੂੰ ਸਾਰੇ ਲੋਕ ਛੜੇ ਕਹਿ ਕੇ ਤੰਗ ਪਰੇਸ਼ਾਨ ਕਰਦੇ ਨੇ। ਅਸੀਂ ਸਾਰੇ ਇਹ ਬੇਨਤੀ ਸਮੂਹ ਪੰਚਾਇਤ ਤੇ ਸਰਪੰਚ ਬਾਦਲ ਸਿੰਘ ਹਿੰਮਤਪੁਰਾ ਨੂੰ ਕਰਦੇ ਹਾਂ ਕਿ ਸਾਡੇ ਲਈ ਜਲਦੀ ਤੋਂ ਜਲਦੀ ਰਿਸ਼ਤੇ ਲੱਭ ਕੇ ਵਿਆਹ ਕਰਵਾਏ ਜਾਣ, ਤਾਂ ਜੋ ਪਿੰਡ ਦੇ ਵੋਟਰਾਂ ਦੀ ਗਿਣਤੀ ਵੀ ਵੱਧ ਸਕੇ, ਕਿਉਂਕਿ ਪਿੰਡ ਦੇ ਕੰਮ ਤਾਂ ਫਿਰ ਵੀ ਹੁੰਦੇ ਰਹਿਣਗੇ। ਸਾਡੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ। ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਤਿੱਖਾ ਸੰਘਰਸ਼ ਕਰਨ ਦੇ ਲਈ ਤਿਆਰ ਹਾਂ। ਇਹ ਲਹਿਰ ਨੂੰ ਪੂਰੇ ਪੰਜਾਬ ਦੇ ਵਿੱਚ ਜ਼ੋਰ ਫੜ ਰਹੀ ਹੈ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਸਰਕਾਰ ਨਤੀਜੇ ਭੁਗਤਣ ਲਈ ਤਿਆਰ ਰਹੇ। ਸਾਡੇ ਵੱਲੋਂ ਧਿਆਨ ਦਿੱਤਾ ਜਾਵੇ, ਸਾਡੇ ਵੱਲ ਧਿਆਨ ਦਿੱਤਾ ਜਾਵੇ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵੱਲੋਂ ਸਮੂਹ ਨੌਜਵਾਨ ਪਿੰਡ ਹਿੰਮਤਪੁਰਾ। ਤੇ ਸਾਡੇ ਨਾਲ ਸਰਪੰਚ ਬਾਦਲ ਸਿੰਘ ਜੁੜ ਪਏ ਨੇ। ਬਾਦਲ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ Puadh TV Punjab ਤੇ।
ਸਤਿ ਸ਼੍ਰੀ ਅਕਾਲ ਜੀ ਸਰ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਕੀ ਲੱਗਦਾ ਕਿ ਜਿਸ ਤਰ੍ਹਾਂ ਸਰਕਾਰਾਂ ਨੂੰ ਮੰਗ ਪੱਤਰ ਤੁਸੀਂ ਵੀ ਦਿੱਤੇ ਹੋਣਗੇ ਅੱਗੇ ਬੀਡੀਓ ਨੂੰ ਜਾਂ ਐਮਐਲਏ ਨੂੰ ਮੰਗ ਪੱਤਰ ਪਿੰਡ ਦੇ ਵਿਕਾਸ ਸੰਬੰਧੀ, ਇਹ ਨਿਵੇਕਲਾ ਜਿਹੜਾ ਮੰਗ ਪੱਤਰ ਤੁਹਾਡੇ ਕੋਲ ਪਹੁੰਚਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਤੇ ਸਰ ਪਤਾ ਕੀ ਚੱਕਰ ਆ, ਮੈਂ 2013 ਤੋਂ ਜੁੜਿਆ ਹਾਂ ਪਾਰਟੀ, ਆਮ ਆਦਮੀ ਪਾਰਟੀ ਨਾਲ।
ਜੀ।
ਹਾਂਜੀ ਸਰ, 2013 ਤੋਂ ਜੁੜਿਆ ਮੈਂ। ਕੰਮ ਬਹੁਤ ਜ਼ਿਆਦਾ ਕਰਿਆ ਪਿੰਡ ਦੇ, ਪਹਿਲਾਂ ਵੀ ਵਿਕਾਸ ਦੇ ਬਹੁਤ ਕਰੀ ਜਾਂਦੇ ਆ। ਹੁਣ ਸਾਡੇ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ, ਉਹਨਾਂ ਦੇ ਜਨਰਲ ਸਾਹਿਬ ਦਾ ਪਿੰਡ 'ਚ ਬਹੁਤ ਵਿਕਾਸ ਦੇ ਕੰਮ ਕਰਿਆ।
ਜੀ।
ਮੈਂ ਸਰਪੰਚ ਬਣਿਆ ਹੁਣ ਨਵਾਂ ਨਵਾਂ ਹੀ ਬਣਿਆ ਸੀ ਬਸ।
ਹੂੰ।
ਤੇ ਜ਼ਿਆਦਾ ਕੰਮ ਕਰੇਗਾ ਤੇ ਲੋਕਾਂ ਨੂੰ ਆਦਤਾਂ ਹੀ ਆਈਆਂ। ਮੇਰੇ ਇਹ ਦੋਸਤ ਹੀ ਆ ਮੁੰਡੇ ਜਿਨ੍ਹਾਂ ਨੇ ਮੈਨੂੰ ਦਿੱਤਾ ਸੀ ਇਹ ਮੰਗ ਪੱਤਰ। ਮੈਨੂੰ ਦੱਸਿਆ ਨਹੀਂ ਪਹਿਲਾਂ ਉਹਨਾਂ ਨੇ ਵੀ ਮੰਗ ਪੱਤਰ 'ਚ ਕੀ ਲਿਖਿਆ ਵਾ। ਮੈਨੂੰ ਕਹਿੰਦੇ ਵੀ ਸਾਡਾ ਵੀ ਇੱਕ ਕੰਮ ਆ ਵੀ ਅੜਿਆ ਵਾ ਵੀ ਉਹ ਕਰੇਗਾ। ਮੈਂ ਕਿਹਾ ਵੀ ਕਰ ਦਿਆਂਗੇ, ਤੁਸੀਂ ਤਾਂ ਹੋਣਾ ਕਰਾ ਦਿਆਂਗੇ, ਕਿੱਡੀ ਗੱਲ।
ਜੀ। ਹੂੰ। ਜੀ।
ਉਹ ਫਿਰ ਜਦੋਂ ਮੰਗ ਪੱਤਰ ਮੈਂ ਬਾਅਦ ਚ ਪੜ੍ਹਿਆ, ਫਿਰ ਮੈਨੂੰ ਪਤਾ ਲੱਗਿਆ ਜੀ ਵੀ ਆਹ ਮੰਗ ਪੱਤਰ ਹੈ ਜੀ ਹਨਾ।
ਹੂੰ।
ਆਏਂ ਹਾਂਜੀ।
ਤੇ ਹੁਣ ਕੀ ਕਿੰਨੇ ਕੁ ਬੱਚੇ ਨੇ, ਜਿਸ ਤਰ੍ਹਾਂ ਹੁਣ ਤੁਹਾਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਮੰਗ ਜਿਸ ਤਰ੍ਹਾਂ ਮੰਗੀ ਜਾ ਰਹੀ ਹੈ ਕਿ ਸੱਚਮੁੱਚ ਪੰਜਾਬ ਦੇ ਇੱਕ ਤੁਹਾਡਾ ਪਿੰਡ ਕਿ ਹੋਰ ਪਿੰਡਾਂ ਦੇ ਵਿੱਚ ਵੀ ਸਮੱਸਿਆ ਆਉਣ ਵਾਲੀ ਹੈ? ਕਿਉਂਕਿ ਇਹ ਇੱਕ ਵਿਅੰਗ ਟਾਈਪ ਨਹੀਂ ਹੈਗਾ, ਇਹ ਇੱਕ ਸੰਕੇਤ ਹੈ। ਜਿਸ ਤਰ੍ਹਾਂ ਭਰੂਣ ਹੱਤਿਆ ਦੀ ਗੱਲ ਕਰਦੇ ਹਾਂ ਆਪਾਂ, ਧੀਆਂ ਨੂੰ ਜਾਂ ਫਿਰ ਜਿਹੜੀਆਂ ਕੁੜੀਆਂ ਨੂੰ ਮਾਰ ਦਿੱਤਾ ਗਿਆ ਪਿਛਲੇ ਸਮੇਂ ਦੇ ਵਿੱਚ, ਇਹ ਵੱਡੀਆਂ ਖਬਰਾਂ ਸਾਹਮਣੇ ਆਈਆਂ ਸੀ, ਪਰ ਕਿਤੇ ਨਾ ਕਿਤੇ ਭਵਿੱਖ ਦੇ ਲਈ ਇੱਕ ਵੱਡੀ ਚੁਣੌਤੀ ਹੈ ਇਹ, ਕਿਤੇ ਨਾ ਕਿਤੇ ਇੱਕ ਵੱਡਾ ਮੁੱਦਾ।
ਹਾਂਜੀ
ਭਾਵੇਂ ਇੱਕ ਅੱਜ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਵਿਅੰਗ ਦੇ ਤੌਰ ਦੇ ਉੱਤੇ ਜਾਂ ਫਿਰ ਇੱਕ ਹਾਸੇ ਮਜ਼ਾਕ ਦੇ ਵਿੱਚ ਲੈ ਰਹੇ ਨੇ, ਪਰ ਭਵਿੱਖ ਦੇ ਵਾਸਤੇ ਇੱਕ ਗੰਭੀਰ ਇਸ਼ੂ ਇੱਕ ਹੋਰ ਪੰਜਾਬ ਦੇ ਲਈ ਖੜਾ ਹੁੰਦਾ ਜਾ ਰਿਹਾ, ਜੋ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਸਮਾਜ ਸੇਵੀਆਂ ਦੇ ਵੱਲੋਂ ਵੀ ਗੱਲਬਾਤ ਕੀਤੀ ਜਾ ਰਹੀ ਹੈ, ਵੱਖੋ ਵੱਖ ਲੀਡਰਾਂ ਦੇ ਵੱਲੋਂ ਵੀ ਇਹ ਗੱਲਬਾਤ ਕੀਤੀ ਜਾ ਰਹੀ ਹੈ।
ਸਰ, ਪਤਾ ਕੀ ਚੱਕਰ ਹੈ, ਇੱਕ ਤਾਂ ਕੁੜੀਆਂ ਦੀ ਗਿਣਤੀ ਮੈਨੂੰ ਲੱਗਦਾ, ਮੈਨੂੰ ਮਹਿਸੂਸ ਹੋਇਆ ਵੀ ਘੱਟ ਗਈ ਗਿਣਤੀ, ਜ਼ਿਆਦਾ ਨਹੀਂ ਕੁੜੀਆਂ ਦੀ, ਘੱਟ ਆ ਮੁੰਡਿਆਂ ਨਾਲੋਂ।
ਜੀ। ਹੂੰ।
ਤੇ ਇੱਕ ਕੁੜੀਆਂ ਜ਼ਿਆਦਾ ਇੰਟੈਲੀਜੈਂਟ ਕਰਕੇ ਕੁੜੀਆਂ ਬਾਹਰ ਉੱਠ ਗਈਆਂ ਜੀ, ਆਈਲੈਟਸ ਕਰਕੇ ਵੀ ਜ਼ਿਆਦਾ ਉੱਠ ਗਈਆਂ ਨਾ।
ਹੂੰ।
ਇਹ ਮੁੰਡੇ ਆਏ ਨਹੀਂ ਕਿ ਕੋਈ ਨਸ਼ਾ ਕਰਦੇ, ਬਹੁਤ ਸਿਆਣੇ ਮੁੰਡੇ ਹੈਗੇ ਆ, ਪੂਰੇ ਵਧੀਆ ਪਰਿਵਾਰਾਂ ਤੋਂ, ਤੇ ਉਹਨਾਂ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਸੀਗਾ ਨੇ।
ਜੀ। ਹੂੰ। ਹੂੰ। ਤੁਹਾਨੂੰ ਕਾਰਨ ਕੀ ਲੱਗਦਾ ਕਿ ਜ਼ਿਆਦਾਤਰ ਕੁੜੀਆਂ ਪੰਜਾਬ ਦੀਆਂ ਬਾਹਰ ਜਾ ਰਹੀਆਂ ਨੇ ਜਾਂ ਫਿਰ ਭਰੂਣ ਹੱਤਿਆ ਦਾ ਇਕੱਲੀ ਹੈ?
ਹਾਂਜੀ, ਨਹੀਂ, ਭਰੂਣ ਹੱਤਿਆ ਤਾਂ ਵੈਸੇ ਹੁਣ ਹੈ ਨਹੀਂ ਗੀ ਮੈਨੂੰ ਲੱਗਦਾ।
ਹੂੰ।
ਤੇ ਇੱਕ ਸਰ, ਇੱਕ ਬੱਚਿਆਂ ਦੀ ਗਿਣਤੀ ਵੀ ਘੱਟ ਗਈ ਜੀ ਹੁਣ, ਹਰ ਇੱਕ ਵੀ ਇੱਕ ਇੱਕ ਬੱਚਾ ਜਾਂ ਦੋ ਦੋ ਆ, ਜਿਹਦੇ ਬੱਚਾ ਪਹਿਲਾਂ ਮੁੰਡਾ ਹੋ ਜਾਂਦਾ ਸਰ, ਉਹ ਫਿਰ ਦੂਜਾ ਬੱਚਾ ਫਿਰ ਲੈਂਦਾ ਨਹੀਂ ਸਰ।
ਹੂੰ।
ਆਹ ਵੀ ਸਮੱਸਿਆ ਜ਼ਿਆਦਾ।
ਹੂੰ, ਬਿਲਕੁਲ।
ਹਾਂਜੀ।
ਤੇ ਹੁਣ ਤੁਸੀਂ ਕੀ ਸੋਚਦੇ ਹੋ, ਇੱਕ ਸਰਪੰਚ ਹੋਣ ਦੇ ਨਾਤੇ, ਇੱਕ ਪੰਜਾਬ ਦੇ ਨਾਗਰਿਕ ਹੋਣ ਵਾਸਤੇ ਤੁਸੀਂ ਕੀ ਸੋਚਦੇ ਹੋ ਕਿ ਇਸ ਸਮੱਸਿਆ ਦੇ ਨਾਲ ਸਰਕਾਰ ਨੂੰ ਕੀ ਯਤਨ ਕੀਤੇ ਜਾਣੇ ਚਾਹੀਦੇ ਨੇ, ਕਿਵੇਂ ਨਜਿੱਠਿਆ ਜਾਵੇ, ਕਿਉਂਕਿ ਇਹ ਸਮੱਸਿਆ ਇੱਕ ਜਾਂ ਮੁੱਦਾ ਬੜਾ ਗੰਭੀਰ ਹੈ ਪੰਜਾਬ ਦੇ ਲਈ।
ਨਹੀਂ ਸਰ, ਪਤਾ ਕੀ ਚੱਕਰ, ਸਰਕਾਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਵਧੀਆ ਯਤਨ ਕਰ ਰਹੇ ਹੈ ਜੀ। ਹੁਣ ਜਿਵੇਂ ਨੌਕਰੀਆਂ ਤੇ ਸਰਕਾਰੀ ਨੌਕਰੀਆਂ ਮਿਲ ਰਹੀਆਂ ਜੀ, ਬੱਚੇ ਹੁਣ ਬਾਹਰੋਂ ਘੱਟ ਗਏ, ਅੱਗੇ ਨਾਲੋਂ ਜੀ ਜਾਣਾ ਘੱਟ ਗਏ।
ਹੂੰ।
ਹੁਣ ਹੌਲੀ ਹੌਲੀ ਇਹ ਸਮੱਸਿਆ ਦਾ ਹੱਲ ਹੋ ਜੂਗਾ ਜੀ। ਇੱਧਰ ਨੌਕਰੀਆਂ ਦੇ ਰਹੇ ਆ ਬਹੁਤ ਜ਼ਿਆਦਾ ਜੀ, ਕੰਮ ਮਿਲ ਰਿਹਾ ਮੁੰਡਿਆਂ ਨੂੰ, ਹੌਲੀ ਹੌਲੀ ਸੈੱਟ ਹੋਊਗਾ ਜੀ।
ਹੂੰ। ਕਿਤੇ ਤਾਂ ਕਰਕੇ ਤਾਂ ਨਹੀਂ ਦੇਤਾ ਮੰਗ ਪੱਤਰ ਵੀ ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਮੰਤਰੀਆਂ ਨੇ, ਕਈਆਂ ਨੇ ਪਹਿਲਾਂ ਵਿਆਹ ਕਰਾ ਲਏ, ਜਿਸ ਨੂੰ ਲੈ ਕੇ ਵਿਰੋਧੀ ਵੀ ਲਗਾਤਾਰ ਤੰਜ ਕਰਦੇ ਸੀ।
ਨਹੀਂ ਨਹੀਂ ਸਰ, ਇਹ ਨਹੀਂ ਗੱਲ ਨਹੀਂ ਸਰ, ਇਹ ਨਹੀਂ ਗੱਲ।
ਜੀ।
ਹਾਂਜੀ।
ਸੋ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਭਰੋਸਾ ਦਿਵਾਓਗੇ ਵੀ ਹਾਂ ਵੀ ਤੁਹਾਡੇ ਅਸੀਂ ਕਰਾਂਗੇ ਤਾਂ ਕਿਵੇਂ ਕਰੋਗੇ?
ਹਾਂ, ਕਰਦੇ ਆ ਇਸ ਮਸਲੇ ਤੇ ਵਿਚਾਰ ਕਰਦੇ ਆ ਜੀ ਬਹਿ ਕੇ। ਹਾਂਜੀ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂ ਠੀਕ, ਓਕੇ।
ਜੀ, ਸੋ ਇਹ ਸਨ ਬਾਦਲ ਸਿੰਘ ਹਿੰਮਤਪੁਰਾ ਤੋਂ ਸਰਪੰਚ ਨੇ, ਜਿਹੜਾ ਅੱਜ ਤੁਸੀਂ ਸਵੇਰੇ ਦੇਖਿਆ ਹੋਵੇਗਾ ਇੱਕ ਮੰਗ ਪੱਤਰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਨੂੰ ਲੈ ਕੇ ਇਹ ਗੱਲ ਕਹੀ ਜਾ ਰਹੀ ਹੈ ਕਿ ਉਹਦੇ ਵਿੱਚ ਕੁਝ ਦਾ ਚਰਚਾਵਾਂ ਇਹ ਸੀ ਕਿ ਇਹ ਫੇਕ ਹੈ, ਪਰ ਹੁਣ ਇਸ ਦੀ ਪੁਸ਼ਟੀ ਵੀ ਪਿੰਡ ਦੇ ਸਰਪੰਚ ਬਾਦਲ ਸਿੰਘ ਹਿੰਮਤਪੁਰਾ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਂ, ਇਹ ਜਿਹੜੀ ਮੰਗ ਹੈ ਜਾਂ ਫਿਰ ਮੰਗ ਪੱਤਰ ਹੈ, ਇਹ ਬਿਲਕੁਲ ਸਹੀ ਹੈ, ਇਹ ਦਿੱਤਾ ਗਿਆ। ਪਰ ਹੁਣ ਸਵਾਲ ਇੱਥੇ ਇਹ ਹੁੰਦਾ ਹੈ, ਇਹ ਪੰਜਾਬ ਦੇ ਲਈ ਇੱਕ ਗੰਭੀਰ ਸਮੱਸਿਆ ਪੈਦਾ ਹੁੰਦੀ ਜਾ ਰਹੀ ਹੈ, ਕਿਉਂਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਆਪਾਂ ਸੈਮੀਨਾਰਾਂ ਦੀ ਗੱਲ ਕਰਦੇ ਹਾਂ, ਵਿਦਵਾਨਾਂ ਦੀ ਗੱਲ ਕਰਦੇ ਹਾਂ ਜਾਂ ਫਿਰ ਵੱਖੋ ਵੱਖ ਕਿੱਤਿਆਂ ਦੇ ਵਿੱਚ ਗੱਲ ਕਰਦੇ ਹਾਂ, ਤਾਂ ਉੱਥੇ ਹਮੇਸ਼ਾ ਇਹ ਗੱਲ ਹੁੰਦੀ ਰਹੀ ਸੀ, ਕਿਉਂਕਿ ਜੇਕਰ ਉਹਨਾਂ ਦੀ ਅੱਜ 30 ਸਾਲ ਉਮਰ ਹੋ ਗਈ ਤਾਂ 1995 ਦੇ ਲਗਭਗ ਦੀ ਗੱਲ ਕਰੀਏ ਜੇ ਆਪਾਂ, ਤਾਂ ਜਾ ਕੇ ਇਹ ਜਿਹੜਾ ਦੌਰ ਹੈ ਉਸ ਜਨਮ ਦੇ, ਯਾਨੀ ਕਿ 95 ਦੇ ਲੈ ਕੇ 2000 ਦੇ ਜਿਹੜੇ ਜਨਮੇ ਬੱਚੇ ਨੇ, ਉਹ ਹਾਲੇ ਵਿਆਹ ਤੋਂ ਇਸ ਤਰ੍ਹਾਂ ਜਿਸ ਤਰ੍ਹਾਂ ਸਮੱਸਿਆ ਪੈਦਾ ਹੁੰਦੀ ਜਾ ਰਹੀ, ਇਹ ਇੱਕ ਪੰਜਾਬ ਦੇ ਲਈ ਬੜੀ ਗੰਭੀਰ ਸਮੱਸਿਆ ਬਣਦੀ ਜ਼ਰੂਰ ਜਾ ਰਹੀ ਹੈ। ਪਰ ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਕਿਉਂਕਿ ਇਸ ਨੂੰ ਹਾਸੀ ਮਜ਼ਾਕ ਦੇ ਵਿੱਚ ਭਾਵੇਂ ਜਿਸ ਤਰ੍ਹਾਂ ਲਿਆ ਜਾ ਰਿਹਾ ਉਹ ਇੱਕ ਵੱਖਰੀ ਗੱਲ ਹੈ, ਪਰ ਕਿਤੇ ਨਾ ਕਿਤੇ ਭਵਿੱਖ ਦੇ ਲਈ ਵੀ ਇੱਕ ਖਤਰੇ ਦਾ ਘੋਗੂ ਕਹਿ ਲਈਏ ਆਪਾਂ। ਪੰਜਾਬ ਦੇ ਬਹੁਤ ਸਾਰੇ ਪਿੰਡ ਨੇ ਇਹੋ ਜਿਹੇ ਜਿੱਥੇ ਜਿਹੜੇ ਵਿਆਹਾਂ ਨੂੰ ਲੈ ਕੇ ਲੋਕ ਵੀ ਚਿੰਤਤ ਨੇ, ਨੌਜਵਾਨ ਵੀ ਚਿੰਤਤ ਨੇ, ਉਹਨਾਂ ਦੇ ਰਿਸ਼ਤੇ ਨਹੀਂ ਹੋ ਰਹੇ, ਕਿਉਂਕਿ ਇਹ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਪੈਦਾ ਹੁੰਦੀ ਜਾ ਰਹੀ ਹੈ। ਪਹਿਲਾਂ ਵੀ ਕਿਹਾ ਜਾਂਦਾ ਸੀ ਕਿ ਭਵਿੱਖ ਦੇ ਵਿੱਚ ਇਹ ਸਮੱਸਿਆ ਆਉਣੀ ਹੈ, ਜਦੋਂ ਸੈਮੀਨਾਰ ਦੇ ਵਿੱਚ ਗੱਲਬਾਤ ਕਰਦੇ ਸੀ। ਸੋ ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।